ਆ ਲੈ, ਆ ਲੈ। ਆ ਨਾ ਨਿਆਣੇ ਤੇ ਬਸ ਨਾ ਫੋਨ ਨਾਲ ਹੀ ਗਿੱਝੇ ਆ, ਹੱਥ ਵਿੱਚ ਫੋਨ ਫੜਾ ਦੋ। ਆ ਲੈ। ਲੈ, ਲੈ।
ਫੋਨ ਤੇ ਮੰਮੀ ਜੀ ਛੱਡਦਾ ਹੀ ਨਹੀਂ ਹੈ ਕਿਸੇ ਵਕਤ ਵੀ। ਜਦੋਂ ਫੜ ਲਈਏ ਨਾ, ਬਸ ਰੋਣਾ ਸ਼ੁਰੂ ਹੋ ਜਾਂਦਾ।
ਚੱਲ ਆ ਜਾ, ਆ ਜਾ ਮੇਰਾ ਪੁੱਤ।
ਵੇਖ ਲਓ, ਰੋਣ ਵੀ ਲੱਗ ਪਿਆ ਨਾ।
ਪੁੱਤ, ਅਜੇ ਤੇ ਘਰ ਵਾ ਤੇ ਕੋਈ ਗੱਲ ਨਹੀਂ, ਕੱਲ ਨੂੰ ਇਹਨੇ ਸਕੂਲ ਵੀ ਜਾਇਆ ਕਰਨਾ ਵਾ, ਫੇਰ ਤੰਗੀ ਹੋਣੀ ਆ।
ਮੰਮੀ ਜੀ, ਕੀ ਕਰਾਂ ਹੁਣ, ਜਦੋਂ ਇਹਨੂੰ ਸਾਂਭਦੀ ਆ ਨਾ, ਉਹਦਾ ਕਰਕੇ ਫਿਰ ਇਹਨੂੰ ਫੋਨ ਫੜਾ ਦਿੰਦੀ ਆ, ਚੱਲ ਘੜੀ ਬੈਠਾ ਰਹੂਗਾ। ਫਿਰ ਸ਼ੈਤਾਨੀ ਬੜੀ ਕਰਦਾ ਵਾ।
ਚੱਲ। ਉਹ ਤੇ ਪੁੱਤ ਕੋਈ ਗੱਲ ਨਹੀਂ, ਤੂੰ ਨਾ ਨਿੱਕੇ ਦਾ, ਅੰਗਦ ਦਾ ਵੀ ਧਿਆਨ ਰੱਖਿਆ ਕਰ।
ਹਾਂਜੀ।
ਆਪ ਵੀ ਦਵਾਈ ਟਾਈਮ ਨਾਲ ਖਾਇਆ ਕਰ ਤੇ ਉਹਨੂੰ ਵੀ ਨਾ ਦੁੱਧ ਜਿਹੜਾ ਬਿਆ ਬੁਆ ਨਾ ਦਿਆ ਕਰ ਵੀ ਸਵੇਰ ਦਾ ਬਾਲਾ ਦਵਾਇਆ ਵਾ ਤੇ ਸ਼ਾਮਾਂ ਤੱਕ ਉਹੋ ਹੀ ਮੈਂ ਦੇਈ ਜਾਵਾਂ। ਤੂੰ ਮੈਨੂੰ ਦੱਸਿਆ ਕਰ, ਮੈਂ ਉਸੇ ਵੇਲੇ ਗਰਮ ਕਰਕੇ ਦਊਂਗੀ। ਪੁੱਤ, ਤੂੰ ਤਾਂ ਮੈਨੂੰ ਖੁਸ਼ੀਆਂ ਦਿੱਤੀਆਂ ਵਾ, ਉਹ ਤੇ ਅੱਜ ਤੱਕ ਨਾ ਮੈਨੂੰ ਖੁਸ਼ੀ ਕੋਈ ਦੇ ਹੀ ਨਹੀਂ ਸਕੀ। ਜਦੋਂ ਦੀ ਆਈ ਆ, ਕਿਤੇ ਕਲਹਿਣੀ ਮੇਰੇ ਮੱਥੇ ਲੱਗਦੀ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਹੀ ਤੁਹਾਨੂੰ ਦੱਸਣਾ, ਹੋਰ ਕਿਹਨੂੰ ਦੱਸਣਾ ਵਾ? ਮੰਮੀ ਜੀ, ਮੈਂ ਤੇ ਇਹੋ ਹੀ ਕਹਿੰਨੀ ਆ ਵੀ ਜੇ ਮੈਨੂੰ ਰੱਬ ਨੇ ਖੁਸ਼ੀਆਂ ਦਿੱਤੀਆਂ ਵਾ ਨਾ, ਚਲੋ ਪਰਮਾਤਮਾ ਉਹਦੀ ਵੀ ਝੋਲੀ ਭਰੇ।
ਨੀ ਰੁਪਿੰਦਰ, ਕਿਹੜੀ ਝੋਲੀ ਭਰਨ ਦੀ ਗੱਲ ਕਰਨ ਡਈ ਆ? ਉਹਦੀ ਤੇ ਝੋਲੀ ਭਰੀ ਆ ਪੱਥਰ ਦੇ ਨਾਲ। ਇਹ ਨਾ ਨੀਤ ਨੂੰ ਮੁਰਾਦਾਂ ਹੁੰਦੀਆਂ ਵਾ। ਜਿੱਦਾਂ ਦੀ ਨੀਤ ਹੋਵੇ ਨਾ, ਮਹਾਰਾਜ ਉਦਾਂ ਦਾ ਹੀ ਫਲ ਆਉਂਦਾ ਵਾ। ਇਹ ਬੰਦੇ ਦੇ ਹੱਥ ਵਸ ਕੁਛ ਨਹੀਂ ਹੁੰਦਾ। ਹੁਣ ਤੂੰ ਚੰਗੀ ਆ ਤੇ ਮਹਾਰਾਜ ਨੇ ਦੋ ਹੀਰਿਆਂ ਵਰਗੇ ਪੁੱਤ ਦੇਤੇ ਆ ਤੈਨੂੰ, ਉਹ ਵੇਂਦੀ ਫਿਰਨ ਡਈ ਆ ਨਾ। ਰੁਪਿੰਦਰ, ਲੈ ਤੂੰ ਨਾ ਅਗਮ ਨੂੰ ਵੀ ਆਪਣੇ ਲਾਗੇ ਭਾਲ ਤੇ ਮੈਂ ਵੀ ਰਸੋਈ ਦਾ ਵੇਖਾਂ। ਹੁਣ ਤੂੰ ਖਾਣਾ ਕੀ ਆ? ਖਿਚੜੀ ਬਣਾਉਂਦਾ ਤੈਨੂੰ?
ਵੇਖ ਲਓ ਮੰਮੀ, ਜੋ ਬਣਾਉਣਾ ਆ।
ਨਹੀਂ, ਬਣਾਉਣਾ ਕੀ ਆ, ਜੋ ਤੂੰ ਖਾਣਾ ਵਾ ਮੈਂ ਉਹੀ ਬਣਾ ਦਿੰਨੀ ਆ। ਮੈਂ ਤਾਂ ਰਸੋਈ 'ਚ ਜਾਣਾ ਹੀ ਆ।
ਚਲ ਉਹੀ ਬਣਾ ਲਓ, ਨਾਲੇ ਅਗਮ ਵੀ ਖਾ ਲੂਗਾ ਥੋੜੀ ਜੀ।
ਚੱਲ ਠੀਕ ਆ, ਮੈਂ ਬਣਾ ਕੇ ਤੇ ਲਿਆਉਂਦੀ ਤੁਹਾਡੇ ਵਾਸਤੇ।
ਹਾਂਜੀ। ਸੌਂ ਗਿਆ ਆ।
ਰੁਪਿੰਦਰ, ਲੱਗੀਆਂ ਰੌਣਕਾਂ ਫਿਰ?
ਹਾਂਜੀ। ਹਾਂਜੀ, ਰੌਣਕਾਂ ਲੱਗੀਆਂ ਆ।
ਆ ਖਾਣ ਡਿਆ ਵਾ?
ਇਹ ਬਿਸਕੁਟ ਖਾਣ ਦਿਆ ਆ, ਦਿਆ ਹੀ ਰੋਣ।
ਅੱਛਾ ਅੱਛਾ।
ਦੋਵਾਂ ਨੂੰ ਸਾਂਭਣਾ ਨਾ ਬੜਾ ਔਖਾ ਹੋ ਜਾਂਦਾ ਮੇਰੇ ਵਾਸਤੇ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ। ਬਸ ਆ ਝੋਨੇ ਝਾਨੇ ਦਾ ਕੰਮ ਆ ਤੇ ਮੁੜ ਕੇ ਮੈਂ ਤੇਰੇ ਲਾਗੇ ਰਿਹਾ ਕਰਨਾ ਵਾ।
ਹਾਂਜੀ, ਨਹੀਂ ਉਹ ਤੇ ਹੈ ਹੀ ਆ। ਇਹ ਆ ਵੀ ਇਹ ਵੀ ਜਿੱਦ ਕਰਨ ਡੈ ਪੈਂਦਾ ਛੋਟਾ ਵੀ, ਤੇ ਉਹ ਤਾਂ ਤੁਹਾਨੂੰ ਪਤਾ ਅੱਗੇ ਬੜਾ ਸਤਾਉਂਦਾ ਵਾ।
ਤੇ ਤੂੰ ਮੰਮੀ ਨੂੰ ਆਵਾਜ਼ ਮਾਰ ਲਿਆ ਕਰ।
ਮੰਮੀ ਵਿਚਾਰੇ ਵੀ ਕੰਮ ਡੇ ਹੀ ਵੇਖਣ।
ਕੰਮ ਦਾ ਜਿਹੜਾ ਟਾਈਮ ਆ ਨਾ, ਉਹ ਗਾਂਹ ਪਿਛਾਂਹ ਕਰ ਲਿਆ ਕਰੋ। ਹੁਣ ਨਿਆਣਾ ਜਦੋਂ ਰੋਂਦਾ ਵਾ ਤੇ ਕੰਮ ਆਪੇ ਬਾਅਦ ਚ ਹੋ ਜਾਊਗਾ, ਤੇ ਨਹੀਂ ਤੇ ਜੋਤ ਭਾਬੀ ਨੇ ਕਹਿ ਦਿਆ ਕਰ, ਆਪੇ ਉਹ ਕੰਮ ਕਰ ਦਿਆ ਕਰੂਗੀ। ਜੇ ਰੁਪਿੰਦਰ ਹੁਣ ਰੱਬ ਨੇ ਸੁਣੀ ਆ ਨਾ, ਤੇ ਇਹਨਾਂ ਨੂੰ ਚੱਜ ਨਾਲ ਸਾਂਭ। ਲੋਕੀ ਤੇ ਤਰਲੇ ਮਾਰਦੇ ਆ ਚੀਜ਼ਾਂ ਨੂੰ।
ਉਹ ਨਹੀਂ ਨਹੀਂ, ਪੂਰਾ ਧਿਆਨ ਰੱਖਦੀ ਆ ਦੋਵਾਂ ਦਾ ਹੀ, ਪਰ ਇਹ ਆ ਵੀ ਹੁਣ ਕੰਮ ਵੀ ਵੇਖਣਾ ਪੈਂਦਾ ਵਾ, ਸਾਰੇ ਪਾਸੇ ਰੱਖਣੇ ਪੈਂਦੇ ਆ। ਜੇ ਹੁਣ ਮੈਂ ਇਹਨਾਂ ਲਾਗੇ ਬੈਠੀ ਰਵਾਂ ਤੇ ਫਿਰ ਉਹਨੇ ਦੂਜੀ ਨੇ ਵੀ ਕਹਿਣਾ ਵਾ ਕਿ ਨਿਆਣਿਆਂ ਲਾਗੋਂ ਨਹੀਂ ਹਿਲਦੀ, ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਹੈਗੀ।
ਮੇਰੀ ਗੱਲ ਸੁਣ, ਭਾਬੀ ਨੇ ਕਿਉਂ ਇਦਾਂ ਸੋਚਣਾ ਵਾ? ਉਹਨੂੰ ਵੀ ਤਾਂ ਪਤਾ ਵਾ ਵੀ ਮੁੰਡਾ ਤੇਰਾ ਨਿੱਕਾ ਵਾ।
ਹਾਂਜੀ, ਉਹ ਤੇ ਹੈ ਹੀ ਆ।
ਤੇ ਜੇ ਬਹੁਤੀ ਗੱਲ ਆ ਤੇ ਮੰਮੀ ਨੂੰ ਤੂੰ ਕਹਿ ਦੇ ਆ, ਆਪੇ ਉਹਨੂੰ ਕਹਿ ਦਊਗੀ।
ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਉਹ ਯਾਰ 2 ਕੁ ਮਹੀਨੇ ਤੰਗੀ ਆ ਬਸ, ਇਹ ਉਹ ਕਢਾ ਦੇਣ ਤੇ ਬਾਅਦ ਚ ਠੀਕ ਹੀ ਠੀਕ ਵਾ।
ਆਹੋ, ਉਹੀ ਥੋੜਾ ਜਿਹਾ ਚਲ ਹੋ ਜਾਊਗਾ ਨਾ, ਹਲੇ ਨਿੱਕਾ ਜਿਹੜਾ ਉਹ ਬਹੁਤਾ ਸਤਾਉਂਦਾ ਆ।
ਹੁਣ ਮੈਨੂੰ ਵੀ ਬਾਹਰ ਦਾ ਕੰਮ ਰਹਿੰਦਾ ਵਾ।
ਇੱਕ ਸਾਰੀ ਰਾਤ ਵੀ ਜਾਗਣਾ ਪੈਂਦਾ ਆ, ਕਿੰਨੀ ਵਾਰ ਉੱਠਣਾ ਪੈਂਦਾ ਵਾ, ਫਿਰ ਮੁਸ਼ਕਲ ਬੜੀ ਹੁੰਦੀ ਆ ਦਿਨੇ।
ਨਾਲੇ ਇਹ ਜਿਹੜੀਆਂ ਚੀਜ਼ਾਂ ਵਾ ਨਾ ਰੁਪਿੰਦਰ, ਲੋਕਾਂ ਨੂੰ ਨੱਕ ਰਗੜਿਆਂ ਨਹੀਂ ਆ ਮਿਲਦੀਆਂ, ਠੀਕ ਹੈ ਨਾ?
ਹਾਂਜੀ।
ਜੇ ਹੁਣ ਦਿੱਤੀਆਂ ਹੋਣ ਨਾ ਰੱਬ ਨੇ ਤੇ ਇਹਨਾਂ ਨੂੰ ਸਾਂਭੋ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨੂੰ ਵੀ ਸਾਂਭੂੰਗੀ ਤੇ ਕੰਮ ਵੀ ਕੋਈ ਨਹੀਂ ਕਰਿਆ ਕਰੂੰਗੀ।
ਰੁਪਿੰਦਰ, ਮੈਂ ਨਾ ਪਾਣੀ ਛੱਡ ਕੇ ਆਇਆ ਸਵੇਰ ਦਾ ਤੇ ਮੈਂ ਵੇਖ ਕੇ ਤੇ ਆ ਗਿਆ, ਪੈਲੀ ਭਰ ਗਈ ਹੋਣੀ।
ਠੀਕ ਹੈ, ਕੋਈ ਨਹੀਂ, ਜਾਓ।
ਆਹ ਤੇ ਤੂੰ ਵੇਖ ਨਾਲ ਹੈ।
ਹਾਂਜੀ। ਅਗਮ ਪੁੱਤ, ਫੋਨ ਬੰਦ ਕਰ ਦੇ ਹੁਣ, ਲੈ ਫੜਾ ਇੱਧਰ ਮੈਨੂੰ, ਇੰਨਾ ਫੋਨ ਨਹੀਂ ਵੇਖੀਦਾ। ਚੀਜੀ ਖਾ ਲਈ ਆ? ਚੀਜੀ ਖਾ ਲਈ?
ਰੁਪਿੰਦਰ, ਕੀ ਕਹਿੰਦੇ ਆ ਬੂ ਕਾਕਾ?
ਕੁਛ ਨਹੀਂ ਦੀਦੀ, ਹੁਣੇ ਸਵਾਲਿਆ ਆ, ਬੜੀ ਜਿੱਦ ਕਰਦਾ ਆ।
ਚੱਲ ਕੋਈ ਨਹੀਂ, ਨਿਆਣੇ ਕਰਦੇ ਹੀ ਹੁੰਦੇ ਆ ਜਿੱਦ।
ਹਾਂਜੀ।
ਮੈਂ ਨਾ ਗੁਰਦੁਆਰਾ ਸਾਹਿਬ ਗਈ ਸੀ ਤੇ ਮੈਂ ਤੇਰੇ ਵਾਸਤੇ ਪ੍ਰਸ਼ਾਦ ਲਿਆਈ ਆ।
ਅੱਛਾ ਅੱਛਾ।
ਹਾਂਜੀ।
ਆ ਮੈਨੂੰ ਫੜਾ, ਕੀ ਲੱਗੀ ਕਰਨ?
ਮੰਮੀ ਜੀ, ਗੁਰਦੁਆਰਾ ਸਾਹਿਬ ਗਈ ਹਾਂ ਤੇ ਮੈਂ ਕਿਹਾ ਚੱਲ ਰੁਪਿੰਦਰ ਨੂੰ ਪ੍ਰਸ਼ਾਦ ਦਿੰਨੀ ਆ, ਕਿੰਨੇ ਦਿਨ ਹੋ ਗਏ ਇਹਦੇ ਕੋਲ ਜਾਇਆ ਹੀ ਨਹੀਂ ਜਾਣ ਡਿਆ।
ਆ ਚਾਦਰ ਗਿਰੀਆਂ ਘੱਟ ਹੀ ਕਰਿਆ ਕਰ, ਤੈਨੂੰ ਕਿੰਨੀ ਵਾਰਾਂ ਕਿਹਾ ਵਾ ਵੀ ਆਲੇ ਦੁਆਲੇ ਪੂਛ ਨਾ ਹਿਲਾਉਂਦੀ ਫਿਰਿਆ ਕਰ। ਤੂੰ ਗੁਰਦੁਆਰੇ ਆਣ ਕੇ ਸਿੱਧੀ ਉਹਦੇ ਸਿਰ ਤੇ ਚੜੀ ਆ। ਬਾਹਰ ਤੈਨੂੰ ਕੰਮ ਧੰਦਾ ਨਹੀਂ ਕੋਈ ਲੱਭਦਾ ਵੀ ਕੋਈ ਕੰਮ ਧੰਦਾ ਕਰ ਲਾਂ?
ਕੋਈ ਨਹੀਂ ਮੰਮੀ ਜੀ, ਕਰ ਲੈਣੀ ਆ। ਮੈਂ ਤੇ ਇਹ ਕਿਹਾ ਸੀ, ਮੈਂ ਕਿਹਾ ਚੱਲ ਉਹਨੂੰ ਪ੍ਰਸ਼ਾਦ ਦਿੰਨੀ ਆ।
ਕੋਈ ਗੱਲ ਨਹੀਂ, ਮੈਂ ਜਾਊਂਗੀ ਨਾ, ਲਿਆ ਦੂੰਗੀ ਪ੍ਰਸ਼ਾਦ। ਆ ਲੈ ਫੜ ਡੱਬੀ, ਰੱਖ ਰਸੋਈ 'ਚ ਜਾ ਕੇ। ਜਿੰਨਾ ਮਰਜ਼ੀ ਸਮਝਾ ਲਓ, ਪਤਾ ਨਹੀਂ ਮੱਤ ਕਿੱਦਾਂ ਦੀ ਮੋਟੀ ਆ, ਸਮਝ ਆਉਂਦੀ ਨਹੀਂ ਇਹਨੂੰ।
ਜੇ ਮੈਂ ਰੁਪਿੰਦਰ ਨੂੰ ਪ੍ਰਸ਼ਾਦ ਦੇ ਦਿੰਦੀ ਤੇ ਫਿਰ ਕੀ ਹੋ ਜਾਣਾ ਹੈ? ਮੰਮੀ ਤੇ ਐਵੇਂ ਵੰਡ ਵਿਤਕਰੇ ਕਰਦੇ ਰਹਿੰਦੇ ਆ। ਫਿਰ ਕੀ ਹੋਇਆ ਜੇ ਰੁਪਿੰਦਰ ਨੂੰ ਰੱਬ ਨੇ ਦੋ ਪੁੱਤ ਦੇ ਦਿੱਤੇ ਆ? ਕਦੀ ਮੇਰੀ ਵੀ ਤੇ ਰੱਬ ਸੁਣੂਗਾ ਹੀ ਨਾ।
ਮੰਮਾ, ਤੇ ਕੀ ਹੋਇਆ ਵਾ?
ਕੁਛ ਨਹੀਂ ਪੁੱਤ, ਕੀ ਹੋਣਾ ਵਾ? ਮੈਂ ਤੇ ਉਦਾਂ ਹੀ ਰਸੋਈ 'ਚ ਕੰਮ ਕਰਨ ਦੀ ਸੀ। ਤੁਸੀਂ ਕਿਉਂ ਆ ਗਏ ਮੇਰੇ ਮਗਰ ਇੰਨੀ ਗਰਮੀ 'ਚ?
ਮੰਮਾ, ਭੁੱਖ ਲੱਗੀ ਹੈ।
ਕੋਈ ਨਹੀਂ ਪੁੱਤ, ਤੁਸੀਂ ਅੰਦਰ ਚਲੋ ਤੇ ਮੈਂ ਹੁਣੇ ਰੋਟੀ ਲਿਆਉਣੀ ਆ, ਠੀਕ ਹੈ? ਤੁਸੀਂ ਚੱਲ ਜਾਓ ਮੇਰਾ ਪੁੱਤ ਰੂਮ 'ਚ ਜਾਓ। ਪਹਿਲਾਂ ਰੋਟੀ ਦੇ ਲਾਂ, ਫਿਰ ਬਾਕੀ ਕੰਮ ਕਰਾਂਗੇ।
ਕੀ ਹੋਇਆ ਜੇ ਰੱਬ ਨੇ ਮੈਨੂੰ ਪੁੱਤ ਨਹੀਂ ਦਿੱਤਾ, ਧੀ ਤੇ ਦਿੱਤੀ ਆ ਨਾ। ਵਿਚਾਰੀ ਨਿੱਕੀ ਜੀ ਆ, ਕਿੰਨਾ ਫਿਕਰ ਕਰਦੀ ਆ ਮੇਰਾ। ਧੀਆਂ ਵੀ ਕਰਮਾਂ ਵਾਲੀਆਂ ਹੁੰਦੀਆਂ ਵਾ। ਐਵੇਂ ਲੋਕਾਂ ਦੀ ਗੱਲ ਬਣੀ ਆ ਵੀ ਜੇ ਪੁੱਤ ਹੋਣ ਤੇ ਫੇਰ ਹੀ ਘਰ ਚੱਲਦੇ ਆ।
ਮੰਮੀ ਜੀ, ਦਸ ਪ੍ਰਸ਼ਾਦ ਹੀ ਲੈ ਕੇ ਆਏ ਸੀ, ਫਿਰ ਕੀ ਇਹਦੇ ਵਿੱਚ?
ਨਹੀਂ, ਤੂੰ ਤੇ ਸ਼ਦੈਣ ਦੀ ਸ਼ਦੈਣ ਹੀ ਰਹਿਣਾ ਵਾ, ਕਿਤੇ ਦਿਮਾਗ ਤੋਂ ਕੰਮ ਤੂੰ ਵੀ ਲੈ ਲਿਆ ਕਰ।
ਉਹ ਮੰਮੀ ਜੀ, ਐਵੇਂ ਨਹੀਂ ਇਦਾਂ ਸੋਚੀਦਾ ਹੋਈਦਾ। ਜਿੱਦਾਂ ਦੇ ਉਹ ਸਾਡੇ ਆ, ਉਦਾਂ ਦੇ ਹੀ ਉਹਨਾਂ ਦੇ ਆ।
ਤੂੰ ਮੇਰੀ ਗੱਲ ਸਮਝਦੀ ਨੀ ਗੀ? ਮੈਂ ਤੇਰੇ ਭਲੇ ਵਾਸਤੇ ਕਹਿਣ ਡਈ ਆ, ਤੇਰਾ ਬੁਰਾ ਨਹੀਂ ਚਾਹੁੰਦੀ।
ਉਹ ਤੇ ਹੈ ਹੀ ਆ ਅੰਮੀ, ਪਰ ਮੇਰੇ ਮਨ ਨੂੰ ਬੜਾ ਹੋਰ ਤਰ੍ਹਾਂ ਹੋਇਆ ਵਾ।
ਤੈਨੂੰ ਪਤਾ ਵਾ ਉਹ ਗੁਰਦੁਆਰੇ ਪ੍ਰਸ਼ਾਦ ਲੈ ਕੇ ਆਈ ਆ, ਤੂੰ ਵੇਖਿਆ ਉਹਨੂੰ ਜਾਂਦੀ ਨੂੰ ਜਾਂ ਆਉਂਦੀ ਨੂੰ? ਕਿੱਦਾਂ ਯਕੀਨ ਕਰ ਲੇਂਗੀ? ਕੀ ਪਤਾ ਤੇਰੇ ਵਾਸਤੇ ਕੀ ਲੈ ਕੇ ਆਈ ਆ ਤੇ ਕੀ ਨਹੀਂ। ਤੈਨੂੰ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ ਨਾ, ਕੀ ਪਤਾ ਤੇਰੀਆਂ ਖੁਸ਼ੀਆਂ ਖੋਣਾ ਹੀ ਨਹੀਂ ਚਾਹੁੰਦੀ। ਉਹ ਤਾਂ ਸਿਆਣੀ ਬਣ ਥੋੜੀ ਜੀ, ਅੱਖਾਂ ਮੀਟ ਕੇ ਟਾਈਮ ਨਹੀਂ ਕੱਢੀਦਾ ਹੁੰਦਾ। ਅਸੀਂ ਵੀ ਉਮਰ ਲੰਘਾਈ ਆ, ਦਰਾਣੀਆਂ ਜਠਾਣੀਆਂ 'ਚ ਰਹੇ ਆ, ਮੈਨੂੰ ਸਾਰਾ ਪਤਾ ਵਾ। ਦਰਾਣੀਆਂ ਜਠਾਣੀਆਂ ਜਿਹੜੀਆਂ ਨਾ, ਸ਼ਰੀਕੇ ਦਾ ਸਾਥ ਹੁੰਦਾ ਵਾ। ਉਹਨਾਂ ਨੂੰ ਹੁੰਦਾ ਮੇਰੇ ਤੋਂ ਤਾਂ ਨਾ ਹੋ ਜੇ, ਇਸਤਮਾਨ ਨਾ ਇਹਦਾ ਵੱਧ ਹੋ ਜੇ। ਤੇ ਗਾੜੀ ਨਾ ਤੂੰ ਵੀ ਸਿਆਣੀ ਆ, ਆਪਣੇ ਦਿਮਾਗ ਨਾਲ ਤੂੰ ਵੀ ਇੱਕ ਵਾਰ ਸੋਚ ਲਈ।
ਉਹ ਮੰਮੀ ਜੀ, ਦਰਾਣੀਆਂ ਜਠਾਣੀਆਂ ਨਾ ਉਹ ਕਈ ਹੁੰਦੀਆਂ ਵਾ ਇਦਾਂ ਦੀਆਂ। ਅਸੀਂ ਤੇ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਵਾਂ ਆਪਸ ਵਿੱਚ। ਉਹ ਵਿਚਾਰੀ ਮੇਰਾ ਸਾਥ ਦੇਣ ਦੀ ਆ, ਮੈਂ ਉਹਦਾ ਦੇਣ ਦੀ ਆ। ਤੇ ਗਾੜੀ ਚਲੋ ਉਹਦੇ ਤੇ ਵੀ ਟਾਈਮ ਆਉਣਾ ਹੀ ਆ। ਤੇ ਮੈਨੂੰ ਤੇ ਇਹ ਆ ਵੀ ਜੇ ਹੁਣ ਉਹ ਵਿਚਾਰੀ ਕੰਮ ਕਰਾਊਗੀ ਮੇਰੇ ਨਾਲ, ਤੇ ਮੈਂ ਵੀ ਅੱਗੇ ਉਹਨਾਂ ਕਰਾਉਂਗੀ, ਤੇ ਜੇ ਰਲ ਮਿਲ ਕੇ ਰਵਾਂਗੀਆਂ ਤੇ ਫਿਰ ਹੀ ਆ।
ਚੱਲ ਵੇਖ ਲਾ, ਜੇ ਤੇਰੀ ਭੈਣ ਬਣਦੀ ਆ ਤੇ ਮੈਨੂੰ ਕੋਈ ਲੋੜ ਆ ਦਖਲਅੰਦਾਜ਼ੀ ਕਰਨ ਦੀ? ਜਿੱਦਣ ਕੋਈ ਨੁਕਸਾਨ ਹੋ ਗਿਆ ਨਾ, ਫੇਰ ਅੱਖਾਂ 'ਚ ਘਸੁੰਨ ਦੇ ਕੇ ਨਾ ਰੋਵੀਂ ਵੀ ਮੰਮੀ ਆਹ ਕੰਮ ਇਦਾਂ ਨਹੀਂ ਤੇ ਇਦਾਂ ਹੋ ਗਿਆ ਵਾ। ਮੇਰੇ ਵੱਲ ਆਉਣ ਦੀ ਮੁੜ ਕੇ ਨਾ ਕੋਈ ਲੋੜ ਨੀ ਗੀ। ਤੇ ਨਾਲੇ ਤੂੰ ਕੀ ਕਹਿਣ ਡਈ ਆ ਟਾਈਮ? ਉਹ ਕਿੰਨਾ ਚਿਰ ਆਈ ਨੂੰ ਹੋ ਗਿਆ ਵਾ, ਅਜੇ ਤੱਕ ਮੈਨੂੰ ਕੋਈ ਖੁਸ਼ੀ ਨਹੀਂ ਦੇ ਸਕੀ। ਉਹ ਇੱਕ ਪੱਥਰ ਜਿਹਾ ਜੰਮ ਕੇ ਨਾ ਮੱਥੇ ਮਾਰਿਆ ਈ ਓ।
ਦਲਜੀਤ।
ਹਾਂਜੀ ਡੈਡੀ ਜੀ।
ਉਹ ਤੂੰ ਕਹਿੰਦਾ ਹਾਂ ਵੀ ਨਵਾਂ ਕੰਮ ਸ਼ੁਰੂ ਕਰਨਾ, ਤੇ ਕੀ ਬਣਿਆ ਵਿਚਾਰ?
ਉਹ ਡੈਡੀ ਜੀ, ਕਰ ਲਾਂਗੇ ਸ਼ੁਰੂ। ਅਜੇ ਮੇਰੀ ਉਮਰ ਵਾ, ਘੁੰਮ ਫਿਰ ਲੈਣ ਦੋ ਮੈਨੂੰ ਅਜੇ।
ਉਹ ਵਿਆਹ ਤੂੰ ਕਰਾ ਲਿਆ ਹੈਂ, ਤੇ ਉਮਰ ਹੋਰ ਕਿਹੜੀ ਹੁੰਦੀ ਆ?
ਮੇਰੀ ਗੱਲ ਸੁਣੋ ਆ।
ਹੂੰ।
ਐਡੀ ਵੀ ਕੰਮ ਦੀ ਕਾਹਦੀ ਲੋੜ ਵਾ? ਕੋਠੀ ਮੇਰੀ ਪਈ ਆ, ਪੈਲੀ ਬੰਨਾ ਖੁੱਲਾ ਸਾਡੇ ਕੋਲ, ਹੋਰਾਂ ਨੂੰ ਕੀ ਚਾਹੀਦਾ ਵਾ?
ਇਹਦਾ ਮਤਲਬ ਆ ਵੀ ਕੰਮ ਹੀ ਨਹੀਂ ਕਰਨਾ, ਕੋਠੀ ਪਈ ਆ ਤੇ।
ਤੇ ਹੋ ਜਾਊਗਾ ਕੰਮ, ਕੋਈ ਗੱਲ ਨਹੀਂ।
ਹੂੰ।
ਮੈਂ ਕਿਹੜਾ ਭੱਜਿਆ ਕਿਤੇ, ਕਰਾਂਗੇ ਸ਼ੁਰੂ, ਟਾਈਮ ਆ ਲਾਂ ਦੋ।
ਉਹ ਟਾਈਮ ਕਦੋਂ ਆਉਣਾ?
ਉਹ ਡੈਡ ਜੀ, ਹਰ ਵੇਲੇ ਨਾ ਪਿੱਛੇ ਨਾ ਪਿਆ ਰਿਹਾ ਕਰੋ, ਜਦੋਂ ਮਰਜ਼ੀ ਵੇਖ ਲਓ, ਮੈਨੂੰ ਬੋਲਦੇ ਰਹਿੰਦੇ ਤੁਸੀਂ।
ਉਹ ਤੈਨੂੰ ਕੰਮ ਵੱਲੋਂ ਹੀ ਕਹਿਣ ਡਿਆ ਵਾਂ, ਵਿਹਲਾ ਬੰਦਾ ਬੈਠਾ ਚੰਗਾ ਲੱਗਦਾ?
ਮੈਨੂੰ ਦੱਸੋ ਵਿਹਲਾ ਹੈ ਕਿੱਧਰੋਂ ਵਾ? ਝੋਨਾ ਕਿਹਨੇ ਲਾਇਆ ਹੁਣ? ਕੱਦੂ ਸਾਰੇ ਮੈਂ ਆਪ ਹੀ ਕੀਤੇ ਸੀ ਨਾ।
ਤੇ ਝੋਨਾ ਲਾਤਾ ਤੇ ਬਸ ਮੁੜ ਕੇ ਹੁਣ ਕੋਈ ਕੰਮ ਹੀ ਨਹੀਂ ਕਰਨਾ ਹਨਾ?
ਉਹ ਮੈਨੂੰ ਨਹੀਂ ਪਤਾ ਕਿਹੜਾ ਕੰਮ ਕਰਨਾ ਤੁਸੀਂ, ਮਰਜ਼ੀ ਵੇਖ ਲਓ, ਮੇਰੇ ਮਗਰ ਹੀ ਪਏ ਰਹਿੰਦੇ ਹੋ। ਮੈਂ ਘਰੋਂ ਚੱਲ ਜਾਣਾ ਫਿਰ, ਬਹੁਤੀ ਦਿੱਕਤ ਆਉਣੀ ਤੁਹਾਨੂੰ ਤੇ।
ਵੇ ਦਲਜੀਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਜੇ ਡੈਡੀ ਤੇਰੇ ਕਹਿਣ ਡੇ ਕੰਮ ਵੱਲੋਂ ਤੇ ਕੋਈ ਖੋਲ ਲੈ ਕੰਮ। ਇਹ ਜ਼ਮੀਨ ਜਾਇਦਾਦ ਇੱਥੇ ਰਹਿਣੀ ਆ ਤੇ ਘਰ ਵੀ ਤੇਰਾ ਹੀ ਆ, ਅਸੀਂ ਨਾਲ ਨਹੀਂ ਲੈ ਜਾਣਾ ਕਿਤੇ।
ਉਹ ਤਾਂ ਹੀ ਤੇ ਮੈਂ ਕਹਿਣ ਡਿਆ ਵਾਂ, ਜੇ ਇੰਨਾ ਸਭ ਕੁਝ ਹੈਗਾ ਵਾ, ਹੋਰ ਕਿੰਨੇ ਕੇ ਪੈਸੇ ਚਾਹੀਦੇ ਆ?
ਵੇ ਕੰਮ ਵਿੱਚ ਵਾਧਾ ਹੁੰਦਾ ਆ ਕੀਤੇ ਦਾ, 100 ਲੋੜਾਂ ਨੇ ਕੱਲ ਨੂੰ। ਔਰ ਜਿਹੜੇ ਲੜ ਲੱਗੀ ਆ ਉਹਦੇ ਵਿੱਚ ਸ਼ੌਂਕ ਚਾਅ ਪੂਰੇ ਕਰਨੇ ਕਿ ਨਹੀਂ ਕਰਨੇ?
ਅੱਗੇ ਉਹਨੂੰ ਕੀ ਨਹੀਂ ਮਿਲਣ ਡਿਆ ਮੰਮੀ?
ਮਿਲ ਨਹੀਂ ਡਿਆ ਨੂੰ।
ਸਭ ਕੁਝ ਮਿਲ ਡਿਆ ਵਾ, ਰੱਬ ਨੇ ਸਭ ਕੁਝ ਦਿੱਤਾ ਸਾਨੂੰ।
ਇਹ ਜੋ ਕੁਝ ਵੀ ਹੈ ਨਾ ਤੇਰੀ ਪਿਓ ਦੀ ਮਿਹਨਤ ਦਾ ਆ, ਉਹਨਾਂ ਬਣਾਇਆ ਆ, ਤੂੰ ਨੀ ਗਾ ਬਣਾਇਆ।
ਜੇ ਪਿਓ ਦਾ ਵਾ ਨਾ, ਫਿਰ ਮੈਨੂੰ ਘਰੋਂ ਕੱਢ ਦੋ, ਠੀਕ ਆ ਨਾ?
ਚੱਜ ਦੀ ਕਿਤੇ ਗੱਲ ਕਰ ਸੁਣਨੀ ਨਹੀਂ ਇਹਨੇ, ਘਰੋਂ ਕੱਢ ਦੋ ਇਹਨੂੰ।
ਇਹਨੂੰ ਕੰਮ ਵੱਲੋਂ ਤਾਂ ਕਹੋ ਹੀ ਨਾ ਤੇ।
ਕਹਿਣਾ ਕਿਉਂ ਨਹੀਂ ਗਾ ਇਹਨੂੰ? ਕਹਿੰਦੇ ਰਵਾਂਗੇ ਨਾ ਤੇ ਕਿਤੇ ਕੰਨਾਂ ਜੂੰ ਸਰਕ ਜੂਗੀ, ਨਹੀਂ ਤਾਂ ਉਹ ਵੀ ਨਹੀਂ ਸਰਕਣੀ ਵੀ ਮੈਂ ਕੋਈ ਕਰ ਲਾਂ।
ਕੋਈ ਨਹੀਂ, ਆਪੇ ਲੋੜ ਹੋਊ ਤੇ ਕਰ ਲੂ ਫਿਰ।
ਐਦਾਂ ਜ਼ਿੰਦਗੀ ਕਿੱਦਾਂ ਕੱਟਣੀ ਇਹਨੇ? ਮੈਂ ਸੰਦੀਪ ਨਾਲ ਕਰਦੀ ਆਂ ਗੱਲ ਜਾ ਕੇ, ਉਹਨੂੰ ਕਹਿੰਦੀ ਸਮਝਾ ਕੁਝ ਇਹਨੂੰ।
ਹਾਂਜੀ ਅੰਮੀ, ਸੁੱਤੇ ਆ ਹੁਣ ਤੇ ਦੋਵੇਂ ਹੀ। ਪਹਿਲਾਂ ਡਿਆ ਸੀ ਖੇਡਣ ਲੱਗ ਗਈ, ਵੇਖ ਕੇ ਤੇ ਬੜੀ ਜਿੱਦ ਕਰਦਾ ਆ ਹੁਣ। ਹਾਂਜੀ, ਉਹ ਤਾਂ ਨਿੱਕਾ ਆ ਤੇ ਇਹ ਵੇਖ ਕੇ ਹੀ ਡੈ ਪੈਂਦਾ ਕਰਨ ਹੁਣ। ਹਾਂਜੀ ਹਾਂਜੀ, ਨਹੀਂ ਨਹੀਂ, ਧਿਆਨ ਹੀ ਰੱਖਦੀ ਆ ਦੋਵਾਂ ਦਾ ਹੀ। ਹਾਂ, ਬਾਕੀ ਸਭ ਠੀਕ ਠਾਕ ਵਧੀਆ ਘਰੇ, ਤੁਸੀਂ ਦੱਸੋ? ਅੱਛਾ ਅੱਛਾ, ਠੀਕ ਠੀਕ ਆ। ਹਾਂਜੀ, ਨਹੀਂ ਠੀਕ ਆ, ਵਧੀਆ। ਜੋਤ ਹੋਣੀ ਵੀ ਕੁਛ ਨਹੀਂ, ਉਹ ਵੀ ਵਿਚਾਰੀ ਡਈ ਸੀ ਕੰਮ ਕੁਮ ਹੀ ਕਰਨ, ਤੁਹਾਨੂੰ ਪਤਾ ਫਿਰ ਮੈਂ ਇਹਨਾਂ ਨੂੰ ਸਾਂਭਦੀ ਆ ਤੇ ਉਹ ਵਿਚਾਰੀ ਕੰਮ ਵੇਖ ਲੈਂਦੀ ਆ, ਲਾਗੇ ਮੰਮੀ ਕਰਾ ਦਿੰਦੇ ਆ। ਹਾਂਜੀ ਅੰਮੀ, ਚੰਗੀ ਆ ਵਿਚਾਰੀ, ਨਹੀਂ ਤੇ ਕੌਣ ਇੰਨਾ ਅੰਮੀ ਕਰਦਾ ਵਾ। ਅੱਜ ਕੱਲ੍ਹ ਤੇ ਨਾ ਦਰਾਣੀਆਂ ਜਠਾਣੀਆਂ ਵਿੱਚ ਇੰਨਾ ਹੈ ਹੀ ਨਹੀਂ ਆ ਜਿੰਨਾ ਸਾਡਾ ਦੋਵਾਂ ਦਾ ਵਾਪਸ ਵਿੱਚ। ਹਾਂਜੀ ਮੰਮੀ, ਹੈ ਤੇ ਸਹੀ ਆ, ਪਰ ਨਾ ਮੰਮੀ ਐਵੇਂ ਥੋੜਾ ਜਿਹਾ ਕਰਦੇ ਆ ਉਹਦੇ ਤੋਂ। ਕਰਨਾ ਅੰਮੀ ਕਿਹੜੀ ਗੱਲੋਂ ਆ, ਉਹਦੀ ਕੁੜੀ ਜੋ ਆ, ਉਹਦਾ ਕਰਕੇ ਨਾ ਉਹਨਾਂ ਥੋੜਾ ਜਿਹਾ ਨਾ ਘੱਟ ਹੀ ਕਰਦੇ ਆ। ਨਾ ਨਾ, ਮੈਂ ਗੱਲ ਹੀ ਕਰਨਾ, ਮੈਂ ਤਾਂ ਸਗੋਂ ਵਿਚਾਰੀ ਨੂੰ ਪਿਆਰ ਹੀ ਬੜਾ ਕਰਦੀ ਆ ਨਿੱਕੀ ਜੀ ਨੂੰ, ਉਹ ਕਿਹੜੀ ਮਾੜੀ ਆ, ਸੁੱਖ ਨਾਲ ਇੱਕੋ ਇੱਕ ਧੀ ਆ ਸਾਡੇ ਘਰ। ਇਹ ਤਾਂ ਹੁਣ ਮੰਮੀ ਸੋਚਣ ਤੇ ਫੇਰ ਹੀ ਆ ਨਾ। ਚਲੋ ਠੀਕ ਆ ਅੰਮੀ ਜੀ, ਮੈਂ ਬਾਅਦ ਚ ਕਰੂੰਗੀ। ਠੀਕ।
ਫੋਨ ਛੱਡੋ ਹਾਂ ਤੇ ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਦੱਸਣਾ ਕੀ ਆ, ਆਪਣੀ ਵੱਡੀ ਨੂੰਹ ਦੇ ਕੰਮ ਵੇਖ ਲਓ। ਪ੍ਰਸ਼ਾਦ ਪਤਾ ਨਹੀਂ ਕਿੱਥੋਂ ਲਿਆਈ ਆ ਤੇ ਜਾ ਕੇ ਨਿੱਕੀ ਨੂੰ ਦੇਣ ਡਈ ਆ। ਆ ਚੰਗਾ ਕੰਮ ਵਾ? ਮੇਰੇ ਹੁੰਦਿਆਂ ਤਾਂ ਕਦੀ ਇਹ ਗੁਰਦੁਆਰੇ ਗਈ ਨੀ ਗੀ, ਹੁਣ ਇਹਨੂੰ ਕਿੱਥੋਂ ਚੇਤਾ ਆ ਗਿਆ ਗੁਰਦੁਆਰੇ ਜਾਣ ਦਾ?
ਤੇ ਮਾੜੀ ਗੱਲ ਥੋੜੀ ਹੈ ਗੁਰਦੁਆਰੇ ਜਾਣਾ।
ਹਾਏ ਹਾਏ ਰੱਬਾ, ਮੱਥਾ ਭੰਨਣ ਡਈ ਆ ਤੇ ਗੁਰਦੁਆਰੇ ਕਿੱਥੇ ਗਈ ਆ? ਕੀ ਪਤਾ ਕਿੱਥੋਂ ਪ੍ਰਸ਼ਾਦ ਫੜਿਆ ਤੇ ਡੱਬੀ ਜਿਹੀ ਚ ਪਾ ਲਿਆ ਵਾ, ਉਹਨੂੰ ਡਈ ਖਵਾਲਣ। ਅਸਲ 'ਚ ਗੱਲ ਪਤਾ ਕੀ ਆ, ਉਹਦੇ ਹੋ ਗਏ ਦੋ ਮੁੰਡੇ, ਇਹਦੇ ਘਰ ਵਾ ਕੁੜੀ। ਇਹਦੇ ਕੋਲ ਹੁਣ ਜਰਿਆ ਨਹੀਂ ਜਾਣ ਡਿਆ। ਉਹਨੂੰ ਨੁਕਸਾਨ ਪਹੁੰਚਾਉਣ ਵਾਸਤੇ ਨਾ ਇਹਨੇ ਕੁਛ ਨਾ ਕੁਛ ਜ਼ਰੂਰ ਕਰਨਾ ਵਾ।
ਉਹ ਰਮਨ, ਅੱਜ ਕੱਲ੍ਹ ਕੋਈ ਹੈਗਾ ਵਾ ਮੁੰਡੇ ਕੁੜੀਆਂ ਦੇ ਵਿੱਚ? ਕਈ ਵਿਚਾਰੇ ਤਰਸਣ ਡੇ ਕੁੜੀਆਂ ਨੂੰ ਵੀ।
ਤੁਸੀਂ ਨਾ ਕਦੀ ਮੇਰਾ ਸਾਥ ਦਿਓ ਤੇ ਨਾ ਮੇਰੀ ਗੱਲ ਤੇ ਯਕੀਨ ਕਰਿਓ ਵੀ ਇਹ ਕੀ ਕਹਿਣ ਡਈ ਆ। ਤੁਸੀਂ ਆਪਣਾ ਹੀ ਬਸ ਨਾ ਰਾਂਝਾ ਰਾਜੀ ਰੱਖਿਆ ਕਰੋ ਵੀ ਇਦਾਂ ਨਹੀਂ ਤੇ ਇਦਾਂ।
ਤੂੰ ਗੱਲ ਸਵਾਦ ਦੀ ਕਦੀ ਕੀਤੀ ਨਹੀਂ ਤੇ।
ਆ ਸਵਾਦ ਦੀ ਦੱਸਣੀ ਆਈ ਹਾਂ ਤੁਹਾਨੂੰ, ਤੁਸੀਂ ਮੇਰੀ ਸੁਣੀ ਨਹੀਂ।
ਸੁਣੀ ਨਹੀਂ ਤੇਰੀ।
ਸਵਾਦ ਦੀ ਗੱਲ ਨਹੀਂ ਗੀ ਕੀਤੀ।
ਤੈਨੂੰ ਪਤਾ ਵੀ ਉਹ ਬਾਬੇ ਕੋਲ ਗਈ ਸੀ?
ਤੇ ਹੋਰ ਕੀ ਆ, ਮੈਨੂੰ ਨੀ ਉਹ ਕਲੈਣੀ ਜੀ ਚੰਗੀ ਲੱਗਦੀ, ਪੱਥਰ ਜਿਹਾ ਜੰਮ ਕੇ ਮੱਥੇ ਮਾਰਿਆ ਵਾ।
ਰਮਨ, ਤੂੰ ਕੁੜੀ ਨੂੰ ਤੇ ਪੱਥਰ ਕਹਿਤਾ ਵਾ। ਜਦੋਂ ਤੂੰ ਜਨਮ ਲਿਆ ਸੀ ਤੇ ਜੇ ਤੈਨੂੰ ਇਦਾਂ ਕੋਈ ਕਹਿੰਦਾ ਤੇ ਤੇਰੇ ਦਿਲ ਤੇ ਕੀ ਬੀਤਦੀ?
ਨਾ ਗੱਲ ਤੇ ਤੁਹਾਡੀ ਨਹੁੰ ਦੀ ਚੱਲਣ ਡਈ ਸੀ, ਤੁਸੀਂ ਸੂਈ ਮੇਰੇ ਤੇ ਲੈ ਆਏ ਜੇ। ਇਹ ਕਿੱਦਾਂ ਦੀ ਗੱਲ ਹੋਈ? ਕਪੱਤ ਨੂੰ ਵੱਜਣ ਡਏ ਜੇ ਮਾਰਨ। ਸੱਚ ਨੂੰ ਸੱਚ ਕਿਹਾ ਕਰੋ ਤੇ ਝੂਠ ਨੂੰ ਝੂਠ।
ਰਮਨ, ਸੱਚੀ ਗੱਲ ਕਹੀ ਆ ਤੇ ਕਿੱਦਾਂ ਚੁੱਭੀ ਆ ਤੈਨੂੰ?
ਕਾਹਦੀ ਸੱਚੀ ਕਹੀ ਆ? ਕੁੜੀ ਕਿੱਡੀ ਵੱਡੀ ਹੋ ਗਈ ਆ, ਸਕੂਲ ਵੀ ਜਾਣ ਲੱਗ ਪਈ ਆ। ਤੇ ਦੂਜੀ ਗੱਲ ਇਹ ਆ ਵੀ ਜੇ ਇਹਦੇ ਘਰ ਕੁੜੀ ਆ, ਮੁੰਡਾ ਨਹੀਂ ਹੈਗਾ, ਫਿਰ ਉਹਦੇ ਆਲੇ ਦੁਆਲੇ ਫੁੰਮਣੀਆਂ ਕਿਉਂ ਪਾਉਂਦੀ ਫਿਰਦੀ ਆ? ਇਹਦੇ ਕੋਲ ਆਪਣਾ ਕੰਮ ਨਹੀਂ ਕੀਤਾ ਜਾਂਦਾ?
ਉਹ ਮੇਰੀ ਗੱਲ ਸੁਣ, ਉਹ ਦਰਾਣੀ ਜਠਾਣੀ ਆ, ਤੂੰ ਆਪਸ ਵਿੱਚ ਗੱਲ ਨਹੀਂ ਕਰ ਸਕਦੀਆਂ?
ਕਾਹਦੀ ਗੱਲ ਵਾ? ਗੱਲ ਕਰਨੀ ਆ ਇਹਨੇ, ਇਹਨੂੰ ਰਸੋਈ ਦਾ ਕੰਮ ਨਹੀਂ ਲੱਭਦਾ ਵੀ ਰੋਟੀ ਪਾਣੀ ਬਣਾਉਣਾ ਵਾ? ਉਹ ਤੇ ਮੈਂ ਬਣਾਉਣਾ ਵਾ, ਮੈਨੂੰ ਫਿਕਰ ਹੁੰਦਾ ਵਾ।
ਤੇ ਇੱਕ ਦੂਜੀ ਨੂੰ ਪੁੱਛ ਕੇ ਬਣਾਉਣਾ ਉਹਨਾਂ ਨੇ।
ਆਹੋ, ਉਹਨੂੰ ਪੁੱਛਣਾ ਵਾ ਉਹਨੇ।
ਜਾ, ਜਾ ਕੇ ਆਪਣਾ ਕੰਮ ਕਰ, ਸਿਰ ਖਾਣ ਡਈ ਆ।
ਕੋਈ ਗੱਲ ਨਹੀਂ, ਕਰ ਲੂੰਗੀ ਕੰਮ ਵੀ, ਤੁਸੀਂ ਨਾ ਗੱਲ ਸੁਣਿਓ ਕਦੇ ਮੇਰੀ।
ਉਹਦੇ ਘਰ ਕੁੜੀ ਹੋ ਗਈ ਤੇ ਉਹਦੇ ਮੁੰਡਾ ਹੋ ਗਿਆ, ਹੋਰ ਆਣ ਕੇ ਸਿਰ ਡਈ ਖਾਣ।
ਸੰਦੀਪ, ਹੋ ਗਈਆਂ ਸਫਾਈਆਂ?
ਹਾਂਜੀ ਮੰਮੀ, ਆਜੋ।
ਇੱਧਰ ਆ ਪੁੱਤ, ਮੇਰੀ ਗੱਲ ਸੁਣ।
ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਦਲਜੀਤ ਨੂੰ ਨਾ ਤੇਰੇ ਡੈਡੀ ਕਹਿਣ ਡੇ ਸੀ ਵੀ ਕੋਈ ਕੰਮ ਕੁਮ ਖੋਲ ਲਾ, ਤੇ ਮੰਨਦਾ ਹੀ ਨਹੀਂਗਾ ਕਹਿਣਾ।
ਮੰਮੀ, ਮੈਂ ਵੀ ਬਥੇਰਾ ਸਮਝਾਇਆ ਉਹਨਾਂ ਨੂੰ, ਪਰ ਮੰਨਦੇ ਨਹੀਂ, ਕੀ ਕਰਾਂ ਮੈਂ?
ਪੁੱਤ, ਹੁਣ ਆਪ ਸਿਆਣੀ ਆ, 100 ਖਰਚੇ ਜਿਹੜੇ ਆ ਵੱਧਦੇ ਆ। ਠੀਕ ਹੈ, ਜ਼ਮੀਨ ਜਾਇਦਾਦ ਇਹਦੀ ਰਹਿਣੀ ਆ, ਘਰ ਬਾਰ ਇਹਦਾ ਹੀ ਰਹਿਣਾ ਆ, ਪਰ ਕੰਮ ਤੇ ਕਰੇ ਕੋਈ। ਉੱਠਿਆ, ਯਾਰਾਂ ਦੋਸਤਾਂ ਨਾਲ ਬਹਿ ਲਿਆ ਤੇ ਉੱਠ ਕੇ ਤਾਂ ਆ ਗਿਆ ਘਰ।
ਮੰਮੀ, ਘਰ ਬਾਰ ਨੇ ਪੈਸੇ ਥੋੜੀ ਦੇ ਦੇਣੇ ਆ, ਕੋਈ ਕੰਮ ਕਰਨਗੇ ਤੇ ਫੇਰ ਹੀ ਆ ਨਾ।
ਪੁੱਤ, ਮੈਂ ਵੀ ਤਾਂ ਹੀ ਕਹਿਣ ਡਈ ਆ।
ਕੱਲ ਨੂੰ ਨਿਆਣਿਆਂ ਦਾ ਨਹੀਂ ਸੋਚਣਾ?
ਤੂੰ ਸਮਝਾਈ ਹੁਣ ਇਹਨੂੰ ਕੁਝ। ਸੰਦੀਪ, ਇਹ ਤੇਰਾ ਹੀ ਫਰਜ਼ ਬਣਦਾ, ਹੁਣ ਤੂੰ ਹੀ ਸਮਝਾ ਇਹਨੂੰ। ਇਹਨੂੰ ਯਾਰਾਂ ਦੋਸਤਾਂ ਨਾਲ ਘੱਟ ਜਾਣ ਦਿਆ ਕਰ।
ਇਹਦੇ ਨਾਲ ਚੰਗਾ ਘਰੇ ਬੈਠਾ ਰਿਹਾ ਕਰੇ।
ਮੰਮੀ, ਯਾਰਾਂ ਦੋਸਤਾਂ ਨੇ ਤੇ ਵਿਗਾੜਿਆ ਵਾ। ਉਹ ਬੁਲਾਉਂਦੇ ਫੋਨ ਕਰਕੇ ਤੇ ਇਹ ਮੂੰਹ ਚੁੱਕ ਕੇ ਤੁਰ ਪੈਂਦੇ ਆ। ਇਹਨਾਂ ਨੂੰ ਆਪਣਾ ਘਰ ਵੇਖਣਾ ਚਾਹੀਦਾ ਵਾ, ਉਹ ਤੇ ਛੜੇ ਛਾਂਡ ਹੈਗੇ ਆ।
ਨਹੀਂ, ਹੁਣ ਇਹ ਵਿਆਹ ਵਰਿਆ ਆ, ਸੌ ਕੱਲ੍ਹ ਨੂੰ ਜ਼ਿੰਮੇਵਾਰੀਆਂ ਪੈਣੀਆਂ ਸਿਰ ਤੇ, ਉਹ ਕਿੱਦਾਂ ਨਿਭਾਉਣੀਆਂ ਨੇ? ਜੇ ਇਹਨੂੰ ਕੰਮ ਖੁੱਲ੍ਹ ਨਹੀਂ ਕਹਿਣ ਡੇ ਆ ਤੇ ਮਾੜਾ ਸੋਚਣ ਡੇ ਦਾ, ਚੰਗਾ ਸੋਚਣ ਡੇ ਆ।
ਤੁਸੀਂ ਡੈਡੀ ਨਾਲ ਗੱਲ ਕਰਨੀ ਸੀ।
ਕਿਹਾ ਸੀ ਮੈਂ ਉਹਨਾਂ ਨੂੰ ਵੀ, ਤਾਂ ਹੀ ਉਹਨਾਂ ਨੇ ਕਿਹਾ ਇਹਨੂੰ, ਪਰ ਸੁਣਦਾ ਥੋੜੀ ਆ ਕਿਤੇ ਉਹਨਾਂ ਦੀ ਵੀ।
ਮੰਮੀ, ਤੁਹਾਡੀ ਨਹੀਂ ਮੰਨਣ ਦੇ ਤੇ ਮੇਰੀ ਕਿੱਥੋਂ ਮੰਨਣੀ ਉਹਨਾਂ ਨੇ?
ਉਹ ਨਹੀਂ ਸੰਦੀਪ, ਸਾਨੂੰ ਵੀ ਨਾ ਧਮਕੀਆਂ ਦਿੰਦਾ ਹੀ ਅੱਗੋਂ ਵੀ ਮੈਨੂੰ ਘਰੋਂ ਕੱਢ ਦੋ।
ਤੇ ਮੰਮੀ, ਜਦੋਂ ਕੋਈ ਕੰਮ ਨਹੀਂ ਕਰਨਾ ਤੇ ਫਿਰ ਕੱਢਣਾ ਹੀ ਇਹਨਾਂ ਨੂੰ, ਹੋਰ ਕੀ ਕਰਨਾ ਵਾ?
ਮੈਂ ਤਾਂ ਸੋਚਿਆ ਸੀ ਚੱਲ ਇਹਦਾ ਵਿਆਹ ਕਰ ਦਿੰਦੀ ਆ ਤੇ ਜਿਹੜੀ ਲੜ ਲੱਗੂਗੀ ਉਹ ਸਮਝਾ ਲੂਗੀ।
ਮੰਮੀ, ਮੈਂ ਤਾਂ ਬਥੇਰਾ ਸਮਝਾਇਆ ਵਾ, ਚਲੋ ਕੋਈ ਗੱਲ ਨਹੀਂ, ਫਿਰ ਕੋਸ਼ਿਸ਼ ਕਰੂੰਗੀ ਇੱਕ ਵਾਰੀ।
ਤੂੰ ਮੇਰੀ ਧੀ ਸਮਝਾਈ, ਕੋਈ ਗੱਲ ਨਹੀਂ, ਮੈਂ ਵੀ ਆਖੂੰ ਵੇਖੂੰਗੀ, ਹੋ ਸਕਦਾ ਕਿਤੇ ਮੰਨਣ ਚ ਗੱਲ ਆ ਹੀ ਜਾਵੇ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਮਝਾਉਂਗੀ ਫਿਰ ਇੱਕ ਵਾਰੀ।
ਚੱਲ ਕਰੀਂ ਗੱਲ ਇਹਦੇ ਨਾਲ ਪੁੱਤ, ਮੈਂ ਵੇਖ ਲਾਂ ਰਸੋਈ ਦਾ ਕੰਮ ਹੈ।
ਠੀਕ ਆ। ਠੀਕ ਆ ਮੰਮੀ। ਦੱਸੋ ਹੁਣ ਮੈਂ ਕੀ ਕਰਾਂ? ਬਥੇਰਾ ਸਮਝਾ ਸਮਝਾ ਕੇ ਵੇਖ ਲਿਆ ਵਾ। ਇਹ ਤੇ ਹੁਣ ਉਹਨਾਂ ਨੂੰ ਚਾਹੀਦਾ ਵਾ ਕਿ ਮੇਰਾ ਵੀ ਟੱਬਰ ਵਾ, ਮੈਂ ਵੀ ਕਮਾਈ ਕਰਾਂ, ਕੱਲ੍ਹ ਨੂੰ ਨਿਆਣੇ ਵੀ ਹੋਣੇ ਆ, ਉਹਨਾਂ ਦਾ ਵੀ ਖਰਚਾ ਹੋਣਾ।
ਰੁਪਿੰਦਰ, ਹੁਣ ਨਿਆਣਿਆਂ ਦਾ ਖਿਆਲ ਰੱਖੀ। ਜੇ ਹੁਣ ਗਰਮੀਆਂ ਤੇ ਸਿਆਲ ਨਿਕਲ ਗਿਆ ਨਾ ਪਹਿਲਾਂ, ਫਿਰ ਕੋਈ ਪਰਵਾਹ ਨਹੀਂ ਹੈ।
ਹਾਂਜੀ, ਨਹੀਂ ਦੀਦੀ, ਕੋਈ ਨਹੀਂ, ਧਿਆਨ ਹੀ ਰੱਖੂੰਗੀ।
ਮੈਂ ਤੇ ਆਪ ਇਹਨੂੰ ਇਹੋ ਗੱਲ ਹੀ ਕਹਿਣ ਡਈ ਆ ਵੀ ਕੰਮ ਦੀ ਪਰਵਾਹ ਨਾ ਕਰੀ, ਕੰਮ ਤੇ ਸਾਰਾ ਮੈਂ ਆਪ ਕਰ ਲਿਆ ਕਰਨਾ ਵਾ।
ਹਾਂਜੀ।
ਤੇ ਨਾਲੇ ਉਹ ਦੂਜੀ ਜਿਹੜੀ ਆ ਕਲਜੋਗਨ ਜੀ, ਉਹ ਕੰਮ ਕਰਨਾ ਹੀ ਆ, ਉਹਨੇ ਹੋਰ ਕੀ ਕਰਨਾ ਵਾ?
ਆਹ ਕੰਮ ਤਾਂ ਤੁਸੀਂ ਰਲ ਕੇ।
ਸੁੱਖ ਸੁੱਖਾਂ ਨਾਲ ਮੇਰੇ ਦੋ ਪੋਤੇ ਆ, ਤੇ ਹੁਣ ਨਾ ਤੂੰ ਵੀ ਭੂਆ ਬਣੀ ਆ, ਤੈਨੂੰ ਵੀ ਭਾਜੀ ਪਾਉਣੀ ਆ, ਤੂੰ ਦੱਸ ਕਿੱਦਾਂ ਦੀ ਭਾਜੀ ਲੈਣੀ ਆ?
ਕੋਈ ਗੱਲ ਨਹੀਂ, ਭਾਜੀ ਤਾਂ ਹੁਣ ਬਣਦੀ ਹੈ, ਲਵਾਂਗੇ ਕੋਈ ਨੀ, ਜੋਤ ਵਾਲੀ ਵੀ ਰੱਬ ਨੇ ਸੋਹਣੀ ਲੈਣੀ ਹੈ।
ਨੀ ਤੂੰ ਵੀ ਸ਼ਦੈਣ ਹੀ ਆ, ਆਈ ਤੂੰ ਕਾਕਾ ਵੇਖਣ ਵਾ, ਵਿੱਚੇ ਜੋਤ ਦਾ ਭੋਗ ਪਾਉਣ ਡੈ ਪਈ ਆ। ਉਹਦਾ ਨਾਂ ਨਾ ਲਿਆ ਕਰ ਮੇਰੇ ਲਾਗੇ, ਮੈਨੂੰ ਉਹ ਮਸਾਂ ਚੰਗੀ ਨਹੀਂ ਲੱਗਦੀ। ਨੀ ਅੱਜ ਦੀ ਗੱਲ ਸੁਣ ਲਾ, ਸਵਖਤੇ ਉੱਠ ਕੇ ਰੋਜ਼ ਪਤਾ ਨਹੀਂ ਕਿੱਥੇ ਚਲ ਜਾਂਦੀ ਆ, ਪ੍ਰਸ਼ਾਦ ਲਿਆਈ ਤਾਂ ਆਣ ਕੇ ਤੇ ਇਹਨੂੰ ਖਵਾਲਣ ਡਈ। ਮੈਨੂੰ ਕੀ ਪਤਾ ਕਿਹੜੇ ਬਾਬੇ ਕੋ ਜਾਂਦੀ ਆ। ਇਹਨੂੰ ਮੈਂ ਬਥੇਰਾ ਸਮਝਾਉਂਦੀ ਆ ਵੀ ਸਮਝ ਤੋਂ ਕੰਮ ਲਿਆ ਕਰ, ਤੂੰ ਹੁਣ ਨਿਆਣੀ ਨੀਗੀ, ਪਰ ਨਾ ਇਹਦੀ ਮੱਤ ਤੇ ਵੀ ਪੜਦਾ ਹੀ ਪਿਆ ਵਾ। ਇਹ ਪ੍ਰਸ਼ਾਦ ਖਾਲੇ ਲੱਗੀ ਸੀ, ਜੇ ਨਾ ਮੈਂ ਉੱਤੇ ਆਉਂਦੀ ਤੇ ਮੈਂ ਆਣ ਕੇ ਨਾ ਉਹਦੇ ਹੱਥੋਂ ਡੱਬੀ ਖੋਈ ਫਿਰ।
ਮੰਮੀ ਜੀ, ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ? ਮੇਰੇ ਵਾਸਤੇ ਤਾਂ ਆਹ ਭਾਬੀ ਵੀ ਉਦਾਂ ਦੀ ਹੈ ਤੇ ਜੋਤ ਵੀ ਉਦਾਂ ਦੀ ਹੈ। ਕੋਈ ਗੱਲ ਨਹੀਂ, ਜੇ ਇਹਨਾਂ ਦੀ ਸੁਣ ਲਈ ਹੈ ਤੇ ਜੋਤ ਦੀ ਵੀ ਆਪੇ ਰੱਬ ਸੁਣ ਹੀ ਲਊਗਾ। ਨਾਲੇ ਉਹਨੇ ਜਾਣਾ ਕਿੱਥੇ ਆ? ਗੁਰਦੁਆਰੇ ਜਾਂਦੇ ਆ, ਪ੍ਰਸ਼ਾਦ ਲਿਆਂਦੇ ਆ ਤੇ ਜੇ ਦਿੰਦੇ ਆ ਤੇ ਕੀ ਮਾੜਾ ਕਰਨ ਦੇ?
ਮੰਮੀ ਜੀ, ਤੁਸੀਂ ਐਵੇਂ ਨਾ ਫਿਕਰ ਕਰਿਆ ਕਰੋ। ਹੁਣ ਇਹ ਦੋ ਜਣੇ ਆ, ਇਹ ਵੀ ਤੇ ਉਹਦੇ ਹੀ ਆ, ਦੋਵੇਂ ਜਣੀਆਂ ਰਲ ਮਿਲ ਕੇ ਸਾਂਭ ਲੈਣ ਕਰਨਗੀਆਂ। ਕਿਉਂ ਟੈਨਸ਼ਨ ਲੈਂਦੇ ਹੋ ਨਹੀਂ ਤੁਸੀਂ?
ਵੇ ਪੁੱਤ, ਉਹਨੇ ਕਿੱਥੇ ਸਾਂਭਣਾ ਵਾ? ਉਹਦੇ ਕੋਲ ਤੇ ਰਸੋਈ ਦਾ ਕੰਮ ਨਹੀਂ ਸਾਰਾ ਦਿਨ ਮੁੱਕਦਾ, ਤੁਰੀ ਰਹਿੰਦੀ ਆ, ਕਦੀ ਹਵੇਲੀ ਨੂੰ ਚਲ ਗਈ, ਕਦੀ ਗਵਾਂਢੀਆਂ ਦੇ ਘਰ ਚਲ ਗਈ, ਘਰ ਤੇ ਉਹਦੇ ਪੈਰ ਹੀ ਨੀ ਲੱਗਦੇ।
ਚਲੋ ਕੋਈ ਗੱਲ ਨਹੀਂ, ਘਰ ਦੇ ਕੰਮ ਇਦਾਂ ਹੀ ਸਾਰੇ ਦਿਹਾੜੀ ਲੰਘ ਜਾਂਦਾ ਟਾਈਮ।
ਪੁੱਤ, ਹੁਣ ਉਹਨੂੰ ਪਤਾ ਵਾ ਵੀ ਉਹ ਮੰਜੇ ਤੇ ਬੈਠੀ ਆ ਤੇ ਰੋਟੀ ਪਾਣੀ ਮੈਨੂੰ ਕਰਨਾ ਪੈਂਦਾ।
ਉਹ ਮੇਰੇ ਸਿਰ ਤੇ ਸਾਨ ਕਰ ਦਿੰਦੀ ਆ ਵੀ ਮੰਮੀ ਕਰੇ ਜਾਂ ਨਾ ਕਰੇ, ਜਾ ਕੇ 2-2 ਘੰਟੇ ਗੁਆਂਢੀਆਂ ਘਰ ਗੱਲਾਂ ਕਰਦੀ ਰਹਿੰਦੀ ਆ। ਇਹਨੂੰ ਨਹੀਂ ਸਮਝ ਹੈਗੀ ਵੀ ਮੈਂ ਸਿਆਣੀ ਆ, ਵੱਡੀ ਆ, ਮੈਂ ਘਰ ਨੂੰ ਲੈ ਕੇ ਤੁਰਨਾ ਵਾ।
ਉਹ ਛੱਡੋ ਮੰਮੀ ਜੀ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆ? ਉਹ ਵਿਚਾਰੇ ਨਿਆਣਾ ਵੇਖਣ ਆਏ ਆ ਤੇ ਤੁਸੀਂ ਹੋਰ ਹੀ ਗੱਲਾਂ ਛੱਡ ਕੇ ਬਹਿ ਗਏ ਆ। ਚਾਹ ਪਾਣੀ ਪਿਆ ਲਓ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਪਿਆਉਣੀ ਆ ਮੈਂ ਚਾਹ।
ਲੈ ਰੁਪਿੰਦਰ, ਆ ਤੇਰਾ ਸ਼ਗਨ ਹੈ ਤੇ ਰੈਸਟ ਕਰ ਤੂੰ।
ਉਹ ਥੋੜੇ ਕਰ ਦੋ ਦੀਦੀ।
ਨਹੀਂ ਨਹੀਂ, ਥੋੜੇ ਅੱਗੇ ਥੋੜੇ ਲੈਂਦੇ ਆ।
ਰੁਪਿੰਦਰ, ਮੈਂ ਇਹਨਾਂ ਨੂੰ ਉੱਧਰ ਲੈ ਜਾਂਦੀ ਆ, ਤੂੰ ਉੱਥੇ ਬਹਿ ਕੇ ਚਾਹ ਪੀ ਲੈਂਦੇ ਆ, ਤੂੰ ਵੀ ਘੜੀ ਆਰਾਮ ਕਰ ਲਾ।
ਚਲੋ ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ।
ਚਲੋ।